ਝੋਨੇ ਦੇ ਕਚਰਿਆਂ ਤੇ ਨਵੀਂ ਕਿਸਮ ਦੀ ਸਪਰੇਅ ਕਰਕੇ ਧਰਤੀ ਵਿੱਚ ਦੱਬ ਕੇ ਉਸ ਦੀ ਖਾਦ ਬਣਾਈ ਜਾਂਦੀ ਹੈ। ਉਸੇ ਖਾਦ ਕਾਰਨ ਕਣਕ ਦੀ ਬਿਜਾਈ ਕਰਨ ਵੇਲੇ ਡਾਈਆ ਅਤੇ ਯੂਰੀਆ ਵੀ ਘੱਟ ਪਾਇਆ ਜਾਂਦਾ ਹੈ, ਜਿਸ ਨਾਲ ਕਣਕ ਦਾ ਝਾੜ ਵੱਧ ਨਿਕਲਦਾ ਹੈ ਤੇ ਜ਼ਮੀਨ ਵੀ ਉਪਯੋਗ ਸ਼ਕਤੀ ਵਧੀ ਰਹਿੰਦੀ ਹੈ। ਇਸ ਤਰ੍ਹਾਂ ਕਰਨ ਨਾਲ ਵਾਤਾਵਰਨ ਵੀ ਸ਼ੁੱਧ ਰਹਿੰਦਾ ਹੈ ਤੇ ਕਿਸਾਨਾਂ ਦੇ ਮਿੱਤਰ ਕੀੜਿਆਂ ਦਾ ਵੀ ਨੁਕਸਾਨ ਨਹੀਂ ਹੁੰਦਾ। ਜੀ ਹਾਂ, ਇਸ ਸੰਬੰਧੀ ਸਾਰੀ ਜਾਣਕਾਰੀ ਕਿਸਾਨ ਗੁਰਿੰਦਰਪਾਲ ਸਿੰਘ ਨੇ ਕਿਸਾਨਾਂ ਵੱਲੋਂ ਝੋਨੇ ਦੇ ਝਾੜ, ਪਰਾਲੀ ਜਾਂ ਫੂਸ ਨੂੰ ਅੱਗ ਲਗਾਉਣ ਸੰਬੰਧੀ ਜਾਣਕਾਰੀ ਦਿੱਤੀ ਹੈ। ਇਸ ਵਿੱਚ ਕਿਸਾਨਾਂ ਦੀਆਂ ਮਜਬੂਰੀਆਂ ਵੀ ਨੇ, ਕਿਉਂਕਿ ਤਕਰੀਬਨ ਹਰੇਕ ਕਿਸਾਨ ਕੋਲ ਵੱਡੇ ਟਰੈਕਟਰ ਨਹੀਂ ਨੇ, ਟਰੈਕਟਰ ਵੀ ਵੱਡੇ ਚਾਹੀਦੇ ਨੇ, ਮਸ਼ੀਨਰੀ ਵੀ ਵੱਡੀ ਚਾਹੀਦੀ ਹੈ ਤੇ ਖਰਚਾ ਵੀ ਕਿਸਾਨ ਦੀ ਲਾਗਤ ਨਾਲ ਬਹੁਤ ਆਉਂਦਾ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਕਿਸਾਨਾਂ ਝੋਨੇ ਦੀ ਵੇਸਟ ਤੇ ਬੋਨਸ ਦੇਵੇ ਤਾਂ ਕਿਸੇ ਵੀ ਕਿਸਾਨ ਦਾ ਦਿਲ ਨਹੀਂ ਕਰਦਾ ਕਿ ਉਹ ਅੱਗ ਲਗਾ ਕੇ ਪ੍ਰਦੂਸ਼ਣ ਕਰੇ।
ਦੇ ਨੀਅਰ ਅਬਾਊਟ ਬਹੁਤ ਸੋਹਣੀ ਖਾਦ ਬਣਨੀ ਆ ਗਈ ਪੰਦਰਾਂ ਦਿਨ ਦੇ ਵਿੱਚ। ਮੈਂ ਕਿਸਾਨ ਭਰਾਵਾਂ ਨੂੰ ਅਪੀਲ ਕਰਾਂਗਾ, ਆਪਣੇ ਗੁਰੂਆਂ ਨੇ ਉਪਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਦੇ ਚੱਲਦੇ ਹੋਏ ਆਪਾਂ ਨੂੰ ਜਿੰਨਾ ਹੋ ਸਕੇ ਉਨਾ ਉਪਰਾਲਾ ਕਰਨਾ ਚਾਹੀਦਾ, ਅੱਗ ਨਾ ਲਾਈਏ। ਇਹਦੇ ਨਾਲ ਆਪਣੇ ਜਿਹੜੀ ਧਰਤੀ ਮਾਤਾ ਗਈ, ਜਿਹਨੇ ਆਪਾਂ ਨੂੰ ਖਾਣ ਨੂੰ ਦਿੱਤਾ, ਆਪਣੀਆਂ ਕਿੰਨੀਆਂ ਪੀੜ੍ਹੀਆਂ ਖਾ ਕੇ ਲੰਘ ਗਈਆਂ, ਆਪਾਂ ਵੀ ਲੰਘ ਜਾਣਾ, ਆਪਣੇ ਬੱਚਿਆਂ ਨੇ ਵੀ ਲੰਘ ਜਾਣਾ। ਜਿਹੜੀ ਧਰਤੀ ਮਾਤਾ ਉਹਨੂੰ ਬੰਜਰ ਨਾ ਬਣਾਈਏ, ਜਿਹੜਾ ਵਾਤਾਵਰਨ ਆ ਗੰਧਲਾ ਨਾ ਕਰੀਏ। ਜਿੱਦਾਂ ਆਪਣੇ ਬਜ਼ੁਰਗ ਆਪਣੇ ਵਾਸਤੇ ਕੁਛ ਛੱਡ ਗਏ, ਆਪਾਂ ਆਪਣੇ ਬੱਚਿਆਂ ਲਈ ਛੱਡ ਜਾਈਏ।
ਇਹਦੇ ਨਾਲ ਖਾਦ ਦਾ ਕਿੰਨਾ ਕੁ ਫਾਇਦਾ ਹੁੰਦਾ ਕਿਸਾਨ ਨੂੰ, ਫਾਇਦਾ ਜਾਂ ਨੁਕਸਾਨ ਹੈ? ਕਿਉਂ ਡਰ ਰਿਹਾ ਕਿਸਾਨ?
ਦੇਖੋ ਜੀ, ਕਿਸਾਨ ਡਰ ਰਿਹਾ ਵਿਚਾਰਾ। ਕਿਸਾਨ ਜਦੋਂ ਅਗੇਤੀ ਬਿਜਾਈ ਹੋ ਜਾਂਦੀ ਆ, ਉਹ ਕਿਤੇ ਨਾ ਕਿਤੇ ਗੁਲਾਬੀ ਸੁੰਡੀ ਦਾ ਕਾਰਨ ਆ। ਜਿਹੜੀ ਗੁਲਾਬੀ ਸੁੰਡੀ ਪਿਛਲੇ ਸਾਲ ਤੇ ਦੋ ਸਾਲਾਂ ਤੋਂ ਚੱਲ ਰਹੀ ਹੈਗੀ, ਇਹ ਕਈ ਜਗ੍ਹਾ ਅੱਗ ਨਹੀਂ ਲਾਈ ਉੱਥੇ ਵੀ ਪੈ ਗਈ, ਜਿੱਥੇ ਅੱਗ ਨ ਲੱਗ ਗਈ ਉੱਥੇ ਵੀ ਪੈ ਗਈ। ਇਹ ਮੌਸਮ ਦੇ ਉੱਪਰ ਨਿਰਭਰ ਆ, ਇਹਦੇ ਨਾਲ ਪਰਾਲੀ ਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ। ਪਰ ਕਿਸਾਨਾਂ ਨੂੰ ਅਪੀਲ ਆ, ਕੀਟਨਾਸ਼ਕ ਅਤੇ ਫੰਗੀਸਾਈਡ ਦੇ ਨਾਲ ਬੀਜ ਨੂੰ ਜ਼ਰੂਰ ਸੋਧੋ, ਇਹਦੇ ਨਾਲ ਸੋਧ ਕੇ ਬੀਜੋ।
ਹੂੰ
ਆਪਾਂ ਉਪਰਾਲਾ ਕਰ ਸਕਦੇ ਹਾਂ। ਦੇਖੋ, ਕਿਸਾਨ ਵੀ ਵਿਚਾਰਾ ਦੋਸ਼ੀ ਨਹੀਂ ਹੈਗਾ ਇਹਦੇ ਸੰਬੰਧੀ, ਕਿਉਂਕਿ ਕਿਸਾਨਾਂ ਨੂੰ ਉਹ ਚੀਜ਼ਾਂ ਨਹੀਂ ਮਿਲ ਰਹੀਆਂ ਜੋ ਮਿਲਣੀਆਂ ਚਾਹੀਦੀਆਂ ਨੇ ਪਰਾਲੀ ਨੂੰ ਵਿੱਚ ਦੱਬਣ ਦੇ ਲਈ। ਜਿੱਦਾਂ ਸ ਮਾਨਯੋਗ ਸੁਪਰੀਮ ਕੋਰਟ ਨੇ ਐਲਾਨ ਕੀਤਾ ਸੀ ਕਿ ਗਰੀਨ ਟ੍ਰਿ- ਟ੍ਰਿਬਿਊਨਲ ਨੇ ਕਿ ਕਿਸਾਨ ਨੂੰ ਸੌ ਰੁਪਏ ਪਰ ਕੁਇੰਟਲ ਬੋਨਸ ਦਿੱਤਾ ਜਾਵੇ, ਤਾਂ ਜੋ ਕਿਸਾਨ ਆਪਣਾ ਡੀਜ਼ਲ ਅਤੇ ਹੋਰ ਖਰਚੇ ਕਰਕੇ ਜਿਹੜੀ ਪਰਾਲੀ ਆ, ਪਰਾਲੀ ਨੂੰ ਵਿੱਚ ਦੱਬ ਸਕੇ, ਕਿਉਂਕਿ ਪਰਾ ਕਿਸਾਨ ਨੂੰ ਜ਼ਿੰਮੇਵਾਰ ਦ- ਠਹਿਰਾਉਣਾ ਕੋਈ ਚੰਗੀ ਗੱਲ ਨਹੀਂ ਹੈਗੀ।
ਹੂੰ
ਪਰ ਆਪਣੇ ਵੱਲੋਂ ਹਰੇਕ ਕਿਸਾਨ ਨੂੰ ਹੰਭਲਾ ਮਾਰਨਾ ਚਾਹੀਦਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ।
ਅ, ਸਰਕਾਰ ਦਾ ਕਿੱਦਾਂ ਦਾ ਰੋਲ ਰਿਹਾ ਇਸ ਵਾਰੀ? ਕਿ ਕਹਿੰਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਜੇ ਵੀ ਕੋਈ ਕਿਸਾਨ ਅੱਗ ਲਾਉਂਦਾ ਤਾਂ ਉਹਦੇ ਲਾਲ ਰੈੱਡ ਐਂਟਰੀਆਂ ਕੀਤੀਆਂ ਜਾਣਗੀਆਂ ਜਾਂ ਬਣਦੀ ਕਾਰਵਾਈ ਜਾਂ ਸਹੂਲਤਾਂ ਰੋਕੀਆਂ ਜਾਣਗੀਆਂ।
ਸਰਕਾਰ ਤੋਂ ਕੀ ਉਮੀਦ ਕਰ ਸਕਦੇ ਹਾਂ ਜੀ? ਸਰਕਾਰ ਨੇ ਕੋਈ ਸਿਆਣਪ ਭਰੇ ਕੰਮ ਤਾਂ ਦੇਖੋ ਇਸ ਸੰਬੰਧੀ ਕੀਤੇ ਨਹੀਂ। ਡਰਾ ਕੇ ਕਿਸਾਨ ਨੂੰ, ਡਰਾ ਧਮਕਾ ਕੇ ਤੁਸੀਂ ਵਿਚਾਰੇ ਦਾ ਕਿੰਨਾ ਕਿਸਾਨ ਨੱਪ ਲਓਗੇ ਕਿਸਾਨ ਦਾ? ਆਖਰ ਨੂੰ ਉਹਦਾ ਵੀ ਜਿਉਣ ਨੂੰ ਦਿਲ ਕਰਦਾ, ਉਹਦਾ ਵੀ ਦਿਲ ਕਰਦਾ ਮੈਂ ਵੀ ਵਧੀਆ ਜ਼ਿੰਦਗੀ ਜਿਉਵਾਂ, ਮੇਰੇ ਬੱਚੇ ਵਧੀਆ ਜ਼ਿੰਦਗੀ ਜਿਉਣ, ਵਧੀਆ ਸਕੂਲਾਂ 'ਚ ਪੜ੍ਹਨ। ਜ਼ਰੂਰੀ ਤਾਂ ਨਹੀਂ ਹੈਗਾ ਕਿ ਕਿਸਾਨ ਦਾ ਬੱਚਾ ਕਿਸਾਨ ਦੀ ਤਰ੍ਹਾਂ ਮਿੱਟੀ 'ਚ ਰਹੇ, ਉਹਦੇ ਉਹਦਾ ਵੀ ਜਨਮ ਸਿੱਧ ਅਧਿਕਾਰ ਆ। ਪਰ ਨਹੀਂ, ਜਿਹੜੇ ਸਰ ਧੱਕੇ ਨਾਲ ਡਰਾਇਆ ਜਾ ਰਿਹਾ, ਡਰਾ ਤਾਂ ਦੇਖੋ ਉਹਦਾ ਕੰਮ ਗਲਤ ਆ। ਇਹਦੇ ਨਾਲੋਂ ਚੰਗਾ ਜੇ ਕਿਸਾਨ ਨੂੰ ਪਿਆਰ ਨਾਲ ਸਮਝਾਇਆ ਜਾਵੇ। ਕਿਸਾਨ ਐਡਾ ਮਾੜਾ ਨਹੀਂ ਜਿੱਡਾ ਦਿਖਾਇਆ ਜਾ ਰਿਹਾ ਹੈਗਾ, ਕਿਸਾਨ ਬਹੁਤ ਨਰਮ ਹੈਗਾ।
ਗੁਰਿੰਦਰ, ਕਿ- ਕਿੰਨੇ ਕਿੱਲਿਆਂ ਦੀ ਖੇਤੀ ਕਰ ਰਹੇ ਹੋ ਤੁਸੀਂ? ਕਿੰਨੇ ਟਾਈਮ ਤੋਂ ਲਗਾਤਾਰ ਇਸੇ ਤਰ੍ਹਾਂ ਜਿਹੜੀ ਪਰਾਲੀ ਨੂੰ ਬਿਨਾਂ ਅੱਗ ਲਾਏ ਖੇਤੀ ਕਰ ਰਹੇ ਹੋ?
ਮੈਂ ਤਕਰੀਬਨ ਸਤਾਈ ਅਠਾਈ ਏਕੜ ਦੇ ਉੱਪਰ ਖੇਤੀ ਕਰ ਰਿਹਾ ਜੀ, ਜਿਹੜੀ ਇਹ ਬਿਨਾਂ ਅੱਗ ਲਾਏ ਕਰ ਰਿਹਾ। ਪਹਿਲਾਂ ਅੱਜ ਤੋਂ ਤਕਰੀਬਨ ਦਸ ਬਾਰਾਂ ਸਾਲ ਪਹਿਲਾਂ ਮੈਂ ਕੀਤੀ ਸੀ, ਉਸ ਵੇਲੇ ਮੈਂ ਸਕਸੈਸ ਨਹੀਂ ਹੋਇਆ ਸੀ। ਚਲੋ ਹੁਣ ਪੂਸਾ ਦੇ ਵਿੱਚ ਅਤੇ I I W B R Karnal ਹੋ ਗਿਆ, ਪੀ ਏ ਯੂ ਨਾਲ ਮੇਰਾ ਰਾਬਤਾ ਹੋਇਆ ਡਾਕਟਰਾਂ ਨਾਲ। ਤਕਰੀਬਨ ਮੈਂ ਚਾਰ ਪੰਜ ਸਾਲ ਤੋਂ ਇਹੀ ਪੂਸਾ ਦਾ ਵੇਸਟ ਡੀਕੰਪੋਜ਼ਰ ਯੂਜ਼ ਕਰ ਰਿਹਾ। ਇਸ ਵਾਰ ਚਲੋ ਇਹ ਤਾਂ ਨਵਾਂ ਟਰਾਇਲ ਆ, ਅਤੇ ਦੋ ਸਾਲ ਤੋਂ ਮੇਰੇ ਚਾਚਾ ਜੀ ਵੀ ਇਸੇ ਤਰ੍ਹਾਂ ਕਰ ਰਹੇ ਨੇ ਜੀ।
ਅ, ਤੁਸੀਂ ਸੰਤੁਸ਼ਟ ਹੋ?
ਪੂਰੀ ਤਰ੍ਹਾਂ ਸੰਤੁਸ਼ਟ ਹਾਂ ਜੀ। ਸਭ ਤੋਂ ਵੱਡੀ ਗੱਲ ਆ, ਮਨ ਨੂੰ ਸਕੂਨ ਆਉਂਦਾ, ਵਾਤਾਵਰਨ ਗੰਧਲਾ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਅ, ਗੁਰਮੀਤ ਸਿੰਘ ਜੀ, ਅ, ਤੁਸੀਂ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ? ਕਦੋਂ ਤੋਂ ਜਿਹੜੀ ਸਿੱਧੀ ਬਿਜਾਈ ਕਰ ਰਹੇ ਹੋ?
ਮੈਂ ਜੀ ਪੱਚੀ ਛੱਬੀ ਕਿੱਲਿਆਂ ਦੀ ਬਿਜਾਈ ਕਰ ਰਿਹਾ ਜੀ। ਮੈਨੂੰ ਹੋ ਗਿਆ ਜੀ ਦੋ ਤਿੰਨ ਸਾਲ ਇਹਨੂੰ ਪਰਾਲੀ ਨੂੰ ਵਿੱਚੇ ਗੁਰਿੰਦਰ ਤੋਂ ਕਿਸੇ ਤੋਂ ਲੈ ਲਈ ਗਾਈਡਿੰਗ, ਬਾਕੀ ਸੁਪਰ ਸੀਟਰ ਲੈ ਲਿਆ।
ਹੂੰ
ਬਾਕੀ ਹੁਣ ਬਾਕੀ ਚੱਲ ਰਿਹਾ ਜੀ ਵਧੀਆ ਸਿਸਟਮ।
ਹੂੰ ਕੀ ਅ, ਜਿਸ ਤਰ੍ਹਾਂ ਤੁਸੀਂ ਪਹਿਲਾਂ ਜਿਹੜੀ ਅੱਗ ਲਾ ਕੇ ਬਿਜਾਈ ਕਰਦੇ ਸੀ ਤੇ ਹੁਣ ਸਿੱਧੀ ਬਿਜਾਈ ਕਰਦੇ ਹੋ, ਇਹਦੇ ਨਾਲ ਤੁਹਾਨੂੰ ਅ, ਮਤਲਬ ਕਿ ਫਾਇਦਾ ਹੋਇਆ ਜਾਂ ਨੁਕਸਾਨ ਹੋਇਆ?
ਫਾਇਦਾ ਤਾਂ ਹੋਈ ਹੋਇਆ ਜੀ, ਇਹ 'ਚ ਮਿਹਨਤ ਬਹੁਤ ਆ, ਪਰ ਲੋਕ ਮਿਹਨਤ ਤੋਂ ਡਰਦੇ ਨੇ ਵੀ ਮਿਹਨਤ ਜ਼ਿਆਦਾ ਹੁੰਦੀ ਹੈ ਜੀ, ਡੀਜ਼ਲ ਖਰਚਾ ਵੀ ਵੱਧ ਹੁੰਦਾ, ਪਰ ਇਹਦੇ ਫਾਇਦੇ ਬਹੁਤ ਨੇ ਜੀ।
ਹੂੰ ਹੂੰ ਅ, ਫਾਇਦੇ ਕੋਈ ਵੀ ਇੱਕ ਫਾਇਦਾ ਜਾਂ ਦੋ ਫਾਇਦੇ ਮਤਲਬ ਕਿ ਆਪਾਂ ਦੱਸ ਸਕਦੇ ਹਾਂ।
ਇਹਦਾ ਫਾਇਦਾ ਇੱਕ ਤਾਂ ਵਾਤਾਵਰਨ ਦਾ ਹੁੰਦਾ ਜੀ, ਬਾਕੀ ਇਹਦੀ ਉਪਜਾਊ ਸ਼ਕਤੀ ਵੱਧਦੀ ਆ ਜੀ,
ਕੀੜੇ ਮਕੌੜੇ ਘੱਟ।
ਹੂੰ
ਮਿੱਤਰ ਕੀੜੇ ਆਪਣੇ ਬਚਦੇ ਨੇ, ਉਹਦੇ ਨਾਲ ਮੱਚ ਜਾਂਦੇ ਨੇ ਜੀ।
ਹੂੰ ਰੇ ਰੇਹ ਵਗੈਰਾ ਕਿੰਨਾ ਕੁ ਘਟਦਾ ਪਾਉਣ ਤੋਂ?
ਬਾਕੀ ਫਾਇਦੇ ਹੀ ਫਾਇਦੇ ਨੇ ਜੀ। ਰੇਹ ਘੱਟ ਜਾਂਦਾ ਜੀ ਕਾਫੀ, ਇੱਕ ਯੂਰੀਆ ਘੱਟ ਜਾਂਦਾ, ਡੀ ਏ ਪੀ ਵੀ ਘੱਟ ਪਾਉਂਦੇ ਹਾਂ ਹੁਣ ਅੱਗੇ ਨਾਲੋਂ, ਸਪਰੇਹਾਂ ਦਾ ਵੀ ਫਰਕ ਪੈ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਮੈਂ ਇਹੀ ਕਹਿਣਾ ਜੀ ਵੀ ਅੱਗ ਘੱਟ ਲਾਓ ਜੀ, ਜਿਹੜੇ ਛੋਟੇ।